ਸਹਾਇਤਾ ਕਰਾਉਣੀ ਹੈ, ਜਿੰਨੇ ਤੋਂ ਮਰਜ਼ੀ ਜ਼ੋਰ ਤੋਂ ਜ਼ੋਰ ਲਾ ਕੇ।
ਬਾਈ, ਪਿੱਛੇ ਆ ਜਾਓ ਸਾਰੇ।
ਦਮਾ ਦਮ ਆ ਜਾਓ ਬਈ, ਆ ਜਾਓ।
ਵੀਡੀਓ ਚ ਆ ਜਾਓਗੇ ਬਾਈ, ਆ ਜਾਓ, ਪਿੱਛੇ ਆ ਜਾਓ।
ਲੋ ਨਜ਼ਾਰੇ। ਜੋ ਬੋਲ ਚੱਲਦਾ ਜੀ, ਫਿਰ ਮੈਂ ਮੰਡੀ ਜਾਂਦਾ ਬੋਲ ਚ ਨਹੀਂ ਜਾਂਦੇ, ਬਾਜ ਖਰਾਬ ਹੋ ਗਈ।
ਆਪ ਬਹੁਤ
10ਵਾਂ ਮਹੀਨਾ।
10ਵੇਂ ਮਹੀਨੇ ਦੀ 30।
ਹਾਂਜੀ ਸਰ।
ਇੱਕੇ ਦਿਨ ਚ ਆ ਵੀਰ, ਇੱਕੇ ਦਿਨ।
ਹਾਂਜੀ, ਮੇਲਾ ਕਰਾ ਰਹੇ ਨੇ ਤੇ ਲੌਂਗੋਵਾਲ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ YouTube channel Bawa goat farm ਤੇ ਗੋਪੀ ਰਾਣਾ ਤੇ ਸਵਾਗਤ ਹੈ ਬਾਈ ਜੀ।
ਤੇ ਦੇਖ ਸਕਦੇ ਹੋ, ਮਸ਼ਹੂਰੀ ਕਰ ਰਹੇ ਨੇ ਮੇਲੇ ਦੀ, ਛਪਾਰ ਦੇ ਮੇਲੇ ਦੇ ਵਿੱਚ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਬੱਕਰੀ ਪਾਲਕ ਜੋ ਵੀਰ ਨੇ, ਮਤਲਬ ਸਾਰਿਆਂ ਦਾ ਨਾਂ ਨਹੀਂ ਲੈ ਸਕਦੇ ਕਿਉਂਕਿ ਲੰਬੀ ਲਿਸਟ ਹੋ ਜਾਣੀ ਆ। ਕਈ ਵੀਰ ਨੇ, ਜਿਵੇਂ ਕਿ ਆਪਾਂ ਕਹਿੰਦੇ ਆ ਵੀ ਬੱਕਰੀ ਪਾਲਣ ਕਿੱਤੇ ਨੂੰ ਪ੍ਰਮੋਟ ਕਰਦੇ ਨੇ, ਠੀਕ ਹੈ, ਤੇ ਬੱਕਰੀ ਪਾਲਣ ਕਿੱਤੇ ਨੂੰ ਪ੍ਰਮੋਟ ਕਰਨ ਲਈ ਪੂਰੀ ਜੱਦੋਜਹਿਦ ਚੱਲ ਰਹੀ ਆ, ਠੀਕ ਹੈ। ਤੇ ਇਸ ਲਈ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਲੌਂਗੋਵਾਲ ਦੇ ਵਿੱਚ ਕਰਵਾਇਆ ਜਾ ਰਿਹਾ ਬਾਈ 10 ਤਰੀਕ 30 ਅਕਤੂਬਰ ਨੂੰ, 10ਵੇਂ ਮਹੀਨੇ ਦੀ 30 ਤਰੀਕ ਨੂੰ ਲੌਂਗੋਵਾਲ ਦੇ ਵਿੱਚ ਕਰਵਾਇਆ ਜਾ ਰਿਹਾ, ਠੀਕ ਹੈ। ਉਹਦੇ ਵਿੱਚ ਕੀ ਕੁਛ ਆ, ਪੰਜਾਬ ਦਾ ਸਭ ਤੋਂ ਵੱਡਾ ਮੇਲਾ ਕਹਿ ਸਕਦੇ ਆਪਾਂ, ਸਭ ਤੋਂ ਵੱਡਾ ਮੇਲਾ ਹਨਾ, ਕਿਉਂਕਿ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਜਿਹਦੇ 'ਚ ਇਨਾਮ ਵੀ ਪੂਰੇ ਐਨ ਘੈਂਟ ਘੈਂਟ ਹੋਣਗੇ, ਪੂਰੇ ਵੱਡੇ ਤੋਂ ਵੱਡੇ, ਉਹ ਵੀ ਆਪਾਂ ਸਾਰੀ ਗੱਲਬਾਤ ਕਰਦੇ ਆ।
ਹਾਂਜੀ ਹਾਂਜੀ,
ਅੱਜ ਛਪਾਰ ਮੇਲੇ ਦੇ ਵਿੱਚ ਲੌਂਗੋਵਾਲ ਮੇਲਾ ਕਮੇਟੀ ਪੂਰੀ ਸਾਡੀ ਜਿਹੜੀ ਟੀਮ ਆ ਪਹੁੰਚੀ ਹੋਈ ਆ, ਠੀਕ ਆ। ਗੱਲਬਾਤ ਕਰਾਂਗੇ ਸਾਰੇ ਵੀਰਾਂ ਨਾਲ ਵੀ ਕਿਹੜੀਆਂ ਕਿਹੜੀਆਂ ਕੈਟਾਗਰੀਆਂ ਦੇ ਮੁਕਾਬਲੇ ਹੋਣੇ ਆ, ਠੀਕ ਹੈ ਜੀ, ਤੇ ਕਿਹੜੇ ਕਿਹੜੇ ਇਨਾਮ ਆ।
ਸਹੀ ਗੱਲ। ਬਣੇ ਰਹੋ ਵੀਡੀਓ ਦੇ ਵਿੱਚ, ਬਸ
ਤੇ ਤਰਸੇਮ ਬਾਈ, ਕੀ ਕਹਿਣਾ ਚਾਹੁੰਦੇ?
ਬਣੇ ਰਹੋ ਵੀਡੀਓ ਦੇ ਵਿੱਚ, ਵੀਡੀਓ ਇੰਟਰਸਟਿਡ ਹੋਣ ਵਾਲੀ ਹੈਗੀ, ਬਸ ਕੱਟਿਓ ਨਾ, ਕਹੋ ਕਿਹੜੇ ਕਿਹੜੇ ਬਿਨਾਂ ਮੁਕਾਬਲੇ ਹੋਣਗੇ, ਕਿੱਥੇ ਕਿੱਥੇ, ਯਾਨੀ ਕਿ ਵੀ ਕਿਹੜੇ ਕਿਹੜੇ ਬਿਨਾਂ ਕੈਟਾਗਰੀ ਹੋਣਗੇ। ਜਿਹੜੀ ਸਭ ਤੋਂ ਬਿਨਾਂ ਮੇਨ ਗੱਲ ਹੈ ਕਿ ਸਕੂਟਰ ਹੈ ਨਾ ਬਾਈ, ਪੀਲੇ ਰੰਗ ਦਾ ਸਕੂਟਰ ਦੇਵਾਂਗੇ ਤੇ ਉਹ ਵੀ ਆਪਾਂ ਦੇਵਾਂਗੇ ਚੈਂਪੀਅਨ ਬੱਕਰੇ ਨੂੰ।
ਪੀਲੇ ਰੰਗ ਦਾ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਵੀਰਾਂ ਨੂੰ ਕਹੂੰਗੇ ਕਿ ਪਹਿਲਾਂ ਨਾਮ ਦਿਖਾ ਦਿਓ ਸਾਰੇ ਨਾ, ਸਕੂਟਰ ਤੇ ਵਾਸ਼ਿੰਗ ਮਸ਼ੀਨਾਂ, ਐਲਸੀਡੀਆਂ, ਹੋਰ ਵੀ ਬਹੁਤ ਨਾਮ ਆ, ਤੁਹਾਨੂੰ ਦਿਖਾਉਣੇ ਪੂਰੇ ਵੱਡੇ ਵੱਡੇ।
ਸਕੂਟਰ ਦੇ ਉੱਪਰ ਨਿਗਾਹ ਮਾਰ ਦਿਓ ਇੱਕ ਵਾਰੀ, ਵੱਡੇ ਵੱਡੇ। ਇੱਕ ਇਧਰਲੇ ਪਾਸੇ ਦੇਖ ਸਕਦੇ ਹੋ ਸਾਈਕਲ ਬਾਈ ਜੀ।
ਇੱਧਰ ਦੇਖ ਸਕਦੇ ਹੋ, ਬਹੁਤ ਵੱਡੇ ਵੱਡੇ ਨਾਮ ਹੋਣ ਵਾਲੇ ਨੇ।
ਬਣੇ ਰਹੋ ਬਸ।
ਤੇ ਆਪਾਂ ਗੱਲਬਾਤ ਕਰਦੇ ਹਾਂ, ਸਾਡੀ ਜਿਹੜੀ ਪੂਰੀ ਲੌਂਗੋਵਾਲ ਮੇਲਾ ਕਮੇਟੀ ਹੈ, ਟੀਮ ਆ ਪੂਰੀ ਪਹੁੰਚੀ ਹੋਈ ਆ। ਸਭ ਤੋਂ ਪਹਿਲਾਂ ਜੈਲਦਾਰ ਸਾਹਿਬ ਜਿਹੜੇ ਆਪਣੇ ਪ੍ਰਧਾਨ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਜੈਲਦਾਰ ਸਾਹਿਬ, ਜਿਹੜੇ ਆਪਣਾ ਮਤਲਬ ਮੇਲਾ ਹੋ ਰਿਹਾ ਲੌਂਗੋਵਾਲ ਦੇ ਵਿੱਚ, ਠੀਕ ਹੈ ਜੀ, ਪਹਿਲੇ ਗੱਲ ਤਾਂ ਆਪਾਂ ਸਭ ਤੋਂ ਪੰਜਾਬ ਦਾ ਵੱਡਾ ਮੇਲਾ, ਤੇ ਉਹ ਸਭ ਤੋਂ ਵੱਡਾ ਮੇਲਾ ਕਿਵੇਂ ਬਾਈ?
ਬਾਈ, ਸਭ ਤੋਂ ਵੱਡਾ ਮੇਲਾ ਇਸ ਤਰ੍ਹਾਂ ਕਰਿਆ ਜਾਊਗਾ ਵੀ ਇੱਕ ਤਾਂ ਉੱਥੇ ਇਨਸਾਫ ਮਿਲੂਗਾ, ਜਿਹੜੇ ਜੱਜ ਹੋਣਗੇ ਉਹਨਾਂ ਨੂੰ ਪੂਰੀ ਸਹੁੰ ਸਿਫਤ ਖਵਾ ਕੇ ਉੱਥੇ ਮਤਲਬ ਚੋਣ ਹੋਊ।
ਮਤਲਬ ਅੱਜ ਤੱਕ ਮੇਲੇ ਦੇ ਵਿੱਚ ਕਿਸੇ ਸਹੁੰ ਨਹੀਂ ਚੱਕੀ, ਆਪਾਂ ਸਹੁੰ ਚੁਕਾਵਾਂਗੇ।
ਹਾਂ, ਆਪਾਂ ਸਹੁੰ ਚੁਕਾਵਾਂਗੇ।
ਦੇਖ ਸਕਦੇ ਹੋ ਬਾਈ ਜੀ ਤੁਸੀਂ, ਅੱਜ ਲੌਂਗੋਵਾਲ ਦੇ ਮੇਲੇ ਦੇ ਵਿੱਚ ਸਹੁੰ ਚੁੱਕ ਵੀ ਹੋਊਗਾ, ਜਿਹੜੇ ਜੱਜ ਸਾਹਿਬਾਨ ਬਣਨਗੇ ਉਹਨਾਂ ਨੂੰ ਸਹੁੰ ਚੁਕਾਈ ਜਾਊ।
ਹਾਂ, ਜਦੋਂ ਸਹੁੰ ਚੁੱਕ ਲਈ ਉਸ ਤੋਂ ਬਾਅਦ ਕੋਈ ਕਿਸੇ ਦੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਬਾਕੀ ਦੂਜੀ ਗੱਲ ਆ, ਜੋ ਜਿਹੜੀ ਰਿੰਗ ਪਾਉਣ ਤੋਂ ਸਟਾਰਟ ਕਰਨ ਤੋਂ ਪਹਿਲਾਂ ਇਤਰਾਜ਼ ਲਾ ਸਕਦਾ।
ਜਿਹੜੀ ਇਤਰਾਜ਼ ਫੀਸ ਆ ਉਹ ਆਪਾਂ ਮੌਕੇ ਤੇ ਦੱਸ ਦਾਂਗੇ ਨਾ। ਤੇ ਬਾਈ ਰਿੰਗ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਜਾਨਵਰ ਉਤਾਰਨ ਤੋਂ ਪਹਿਲਾਂ ਹੀ ਠੀਕ ਹੈ, ਇਤਰਾਜ਼ ਲਾ ਸਕਦੇ ਹੋ ਨਾ ਜੀ। ਤੇ ਇਤਰਾਜ਼ ਕਿਹੜੀ ਕਿਹੜੀ ਚੀਜ਼ ਤੇ ਹੋਊਗਾ ਜੀ?
ਇਤਰਾਜ਼ ਹੋਊਗਾ ਜੀ, ਜਿਹੜਾ ਪਹਿਲੇ ਮੇਲੇ ਤੇ ਕੋਈ ਫਸਟ, ਸੈਕੰਡ ਜਾਂ ਮਤਲਬ ਥਰਡ ਆਇਆ ਤੀਜੇ ਨੰਬਰ ਤੇ, ਉਹ ਨਹੀਂ ਬੱਕਰਾ ਪਾ ਸਕਦਾ।
ਸਾਰੇ ਮੇਲਿਆਂ ਤੇ ਜਾਂ ਜਿਹੜੇ ਵੱਡੇ ਮੇਲੇ ਆ ਜੀ?
ਨਹੀਂ ਜੀ, ਮਤਲਬ ਸਾਰੇ ਮੇਲਿਆਂ 'ਚ।
ਸਰਕਾਰੀ ਮੇਲੇ ਦੇ
ਸਰਕਾਰੀ ਮੇਲਾ ਹੋਵੇ,
ਸਰਕਾਰੀ ਮੇਲਾ ਤੇ ਫੂਲੇ ਵਾਲਾ ਮੇਲਾ ਇਹ
ਹਾਂ, ਠੀਕ।
ਇੱਕ ਮਿੰਟ।
ਤੇ
ਤੇ ਜਿਹੜੇ ਮਤਲਬ ਆਪਣੇ ਸਾਰੇ ਮੇਲਿਆਂ ਚੋਂ ਜਾਂ ਜੀ ਜਿਹੜੇ ਖਾਸ ਮੇਲੇ ਆ
ਦੀਪਾ ਇੱਥੇ ਹੈ ਨਹੀਂ ਗੱਡੀ ਕੋਲ, ਮੈਂ ਇੱਥੇ ਗੱਡੀ ਕੋਲ ਖੜੇ ਸੀ।
ਜਿਹੜੇ ਖਾਸ ਫੁੱਲ ਵਾਲਾ।
ਫੂਲੇ
ਫੁੱਲਿਆ ਫੁੱਲ।
ਮੈਂ ਮੇਲੇ 'ਚ ਘੁੰਮਦਾ ਹੋਣਾ ਇੱਥੇ ਉਹਨੂੰ।
ਸਰਕਾਰੀ ਮੇਲਿਆਂ ਦੇ ਵਿੱਚ ਫਸਟ, ਸੈਕੰਡ, ਥਰਡ ਆਇਆ, ਉਹ ਭਾਗ ਨਹੀਂ ਲੈ ਸਕਣਗੇ, ਉਹ ਆਪਣੇ ਜਾਨਵਰ ਆ ਜਿਹੜੇ ਪ੍ਰਦਰਸ਼ਨੀ ਲਈ ਲਿਆ ਸਕਦੇ।
ਮੇਲੇ 'ਚ ਆਉਣਾ ਜਾਂਦਾ, ਰੋਟੀ ਰਾਟੀ ਖਾਣ ਗਿਆ।
ਠੀਕ ਹੈ ਜੀ। ਤੇ ਫੂਲੇ ਵਾਲੇ ਮੇਲੇ ਦੇ ਵਿੱਚ ਜਿਹੜੇ ਫਸਟ, ਸੈਕੰਡ, ਥਰਡ ਆਇਆ। ਤੇ ਹੋਰ ਜੀ ਇਨਾਮਾਂ ਦਾ ਕੀ ਵੇਰਵਾ?
ਇਨਾਮ ਜੀ, ਜਿਹੜੇ ਮਤਲਬ ਪੂਰੇ ਦੰਦ ਚੈਂਪੀਅਨ ਆਊਗਾ, ਉਹਨੂੰ ਮਤਲਬ ਸਕੂਟਰ ਦਿੱਤਾ ਜਾਊਗਾ, ਐਲਸੀਡੀਆਂ ਵੀ ਦਿੱਤੀਆਂ ਜਾਣਗੀਆਂ, ਕੱਪੜੇ ਧੋਣ ਵਾਲੀ ਮਸ਼ੀਨ ਵੀ ਦਿੱਤੀ ਜਾਊ, ਸਾਈਕਲ ਵੀ ਦਿੱਤੇ ਜਾਣਗੇ।
ਵੱਡੇ ਵੱਡੇ ਇਨਾਮ ਹੋਣਗੇ।
ਵੱਡੇ ਵੱਡੇ ਇਨਾਮ ਹੋਣਗੇ। ਪਰ ਇੱਕ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਮੇਲਾ ਜਿਹੜਾ ਦੇਖਣਾ ਹੈ, ਪੂਰਾ ਸ਼ਾਂਤਮਈ ਨਾਲ ਮੇਲਾ ਦੇਖਣਾ ਹੈ। ਕੋਈ ਉੱਥੇ ਗੜਬੜ ਨਹੀਂ ਕਰਨੀ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਪਰ ਇਨਸਾਫ ਮਿਲੂਗਾ।
ਠੀਕ ਹੈ ਜੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਬਾਈ ਜਗਦੀਪ ਨਾਲ, ਜੋ ਲੌਂਗੋਵਾਲ ਮੰਡੀ ਦੇ ਓਨਰ ਵੀ ਨੇ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਮੇਰੇ ਵੱਲੋਂ, ਸਾਡੀ ਟੀਮ ਵੱਲੋਂ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੇਲੇ ਪ੍ਰਤੀ ਸਾਰੀ ਇੱਥੇ ਜੋ ਛਪਾਰ ਦਾ ਮੇਲਾ, ਜੋ ਇੱਥੋਂ ਦੇ ਪ੍ਰਬੰਧਕ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਬਹੁਤ ਵੱਡਾ ਇੱਥੇ ਪ੍ਰਬੰਧ ਕੀਤਾ। ਤੇ ਜਿੰਨੇ ਬੱਕਰੀ ਪਾਲਕ ਕਿਸਾਨ ਵੀਰ ਇੱਥੇ ਪਹੁੰਚੇ ਹੋਏ ਨੇ, ਠੀਕ ਹੈ, ਜਿਨ੍ਹਾਂ ਦੇ ਸਹਾਰੇ ਨਾਲ ਬੱਕਰੀ ਮੇਲੇ ਲੱਗਦੇ ਨੇ ਜਾਂ ਜਿਨ੍ਹਾਂ ਦੇ ਸਹਾਰੇ ਨਾਲ ਬੱਕਰੀ ਪਾਲਣ ਉੱਪਰ ਆਇਆ, ਤੇ ਆਪਣੀ ਸਮੁੱਚੀ ਟੀਮ ਵੀ ਖੜੀ ਹੈ, ਲੌਂਗੋਵਾਲ ਬੱਕਰੀ ਮੇਲਾ ਦੀ ਜੋ ਟੀਮ ਹੈ ਇੱਥੇ ਪਹੁੰਚੀ ਹੋਈ ਹੈ। ਦੇਖੋ, ਇਕੱਲੇ ਦਾ ਕੋਈ ਮੇਲਾ ਨਹੀਂ, ਜਿੰਨੀ ਆਪਾਂ ਟੀਮ ਵਰਕ ਜਾਂ ਸਾਰੇ ਤੁਸੀਂ ਸਾਥ ਦਿਓਗੇ ਤਾਂ ਉਹ ਮੇਲਾ ਜਿਹੜਾ ਸਫਲ ਹੋਊਗਾ। ਠੀਕ ਆ, ਇਕੱਲੇ ਤਾਂ ਉੱਥੇ ਸਾਡੇ ਇਕੱਲੇ ਟੈਂਟ ਲੱਗ ਸਕਦੇ ਨੇ, ਬੱਕਰੀਆਂ ਸਾਰੇ ਕਿਸਾਨਾਂ ਨੇ ਉੱਥੇ ਲੈ ਕੇ ਆਉਣੀਆਂ, ਟੌਪ ਤੋਂ ਟੌਪ ਦੇ ਬੱਕਰੇ ਲੈ ਕੇ ਆਉਣੇ ਆ। ਜਿਵੇਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਆ ਵੀ ਸਭ ਤੋਂ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਣ ਜਾ ਰਿਹਾ। ਦੇਖੋ, ਸਰਕਾਰੀ ਅਦਾਰਿਆਂ ਦੀ ਨਹੀਂ ਮੈਂ ਗੱਲ ਕਰਦਾ, ਪ੍ਰਾਈਵੇਟ ਅਦਾਰੇ ਦੇ ਵਿੱਚ ਜੋ ਸਾਡੀ ਟੀਮ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਉਹ ਸਕੂਟਰ ਦਾ ਉਪਰਾਲਾ ਕੀਤਾ ਗਿਆ। ਬੱਕਰੀ ਪਾਲਕਾਂ ਨੂੰ ਆਪਾਂ ਸਕੂਟਰ ਤੱਕ ਨਹੀਂ, ਕੱਲੀਆਂ ਟਰੋਫੀਆਂ ਤੱਕ ਨਹੀਂ ਰੱਖਣਾ, ਆਪਾਂ ਇਹਨਾਂ ਨੂੰ ਬੁਲਟਾਂ ਤੱਕ ਲੈ ਕੇ ਜਾਣਾ। ਸਾਥ ਦੀ ਲੋੜ ਹੈ ਤੁਹਾਡੇ ਦੀ। ਬੱਕਰੀ ਪਾਲਣ ਅਸੀਂ ਹਿਮਾਚਲ ਸਾਰੇ ਕਿਤੇ ਘੁੰਮ ਕੇ ਆਏ ਆ, ਸ਼ਾਇਦ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ। ਜਿੱਦਾਂ ਦੀ ਪੰਜਾਬ ਦੇ ਵਿੱਚ ਬੀਟਲ ਬੱਕਰੀ ਆ, ਉਦਾਂ ਦੀ ਵੀਰੇ ਕਿਤੇ ਬੱਕਰੀ ਨਹੀਂ। ਆਪਾਂ ਆਪਣੀ ਬਰੀਡ ਨੂੰ ਸੰਭਾਲੋ, ਇਹ ਆਪਣੀ ਕਿਸਾਨੀ ਦੇ ਲਈ ਬਹੁਤ ਵਧੀਆ ਲਾਹੇਵੰਦ ਧੰਦਾ ਹੈ। ਇੱਕ ਦੂਜੇ ਤੇ ਤੂਮਤਾਂ ਲਾਉਣ ਦੀ ਬਜਾਏ ਆਪਾਂ ਇਕੱਠੇ ਹੋ, ਸਾਰੇ ਇਕੱਠੇ ਹੋ ਕੇ ਬੱਕਰੀ ਪਾਲਣ ਨੂੰ ਪ੍ਰਮੋਟ ਕਰੋ। ਕਿਵੇਂ ਹੋਊ ਬੱਕਰੀ ਪਾਲਣ ਪ੍ਰਮੋਟ? ਜੇ ਤੁਸੀਂ ਸਾਥ ਦਿਓਗੇ। ਦੇਖੋ, ਆਹ ਕਮੇਟੀ ਨੇ ਉਪਰਾਲਾ ਕੀਤਾ, ਤੁਸੀਂ ਖੁਦ ਵੀ ਕਰੋ, ਸਾਡਾ ਸਾਥ ਦਿਓ। ਫੂਲਿਆਣਾ ਮੇਲਾ ਬਹੁਤ ਵੱਡਾ ਹੁੰਦਾ ਹੈ, 2 ਸਾਲ ਕਿੰਨਾ ਜ਼ਿਆਦਾ ਉਤਸ਼ਾਹ ਮਿਲਿਆ ਫਾਰਮਰਾਂ ਨੂੰ, ਕਿੰਨਾ ਕਿਸਾਨਾਂ ਨੂੰ ਲਾਹਾ ਮਿਲਿਆ, ਠੀਕ ਹੈ। ਇਸ ਲਈ ਮੰਡੀਆਂ ਮੇਲੇ ਜਿੰਨੇ ਲੱਗਦੇ ਰਹਿਣਗੇ, ਓਨਾ ਹੀ ਜ਼ਿਆਦਾ ਬੱਕਰੀ ਪਾਲਣ ਪ੍ਰਮੋਟ ਹੋਊਗਾ। ਇੱਕ ਬਾਈ ਮੈਨੂੰ ਰਸਤੇ 'ਚ ਮਿਲਿਆ, ਕਹਿੰਦਾ ਬਾਈ ਲੱਖ ਰੁਪਿਆ ਮੰਗ ਲਿਆ ਬੱਕਰੀ ਦਾ, ਠੀਕ ਹੈ। ਵੀਰੇ, ਜਦੋਂ ਬੱਕਰੀ ਪਾਲਣ ਨੂੰ ਪ੍ਰਮੋਟ ਕਰਾਂਗੇ, ਆਪਣੇ ਸਾਰਿਆਂ ਦੀ ਮਹਿੰਗੀ ਹੋਣੀ ਆ।
ਠੀਕ ਹੈ, ਬੱਕਰੀ ਬਹੁਤ ਵਧੀਆ ਆਪਣਾ ਪਸ਼ੂ ਧਨ ਹੈ, ਇਹਨੂੰ ਬਚਾ ਕੇ ਰੱਖਣਾ ਹੈ। ਮੇਲੇ ਤੇ ਇਕੱਲਾ ਜਿੱਤਣ ਨਹੀਂ ਜਾਣਾ, ਇਕੱਲਾ ਹਾਰਨ ਨਹੀਂ ਜਾਣਾ। ਮੇਲੇ ਤੇ ਤੁਸੀਂ ਆਉਣਾ ਸਾਰਿਆਂ ਨੇ, ਉੱਥੇ ਬਹੁਤ ਕੁਝ ਸਿੱਖਣ ਆਉਣਾ ਵੀ ਕਿੱਦਾਂ ਦੇ ਪਸ਼ੂ ਪਾਏ ਜਾਂਦੇ ਆ, ਕਿੱਦਾਂ ਕਮੀਆਂ ਹੁੰਦੀਆਂ। ਆਹ ਇਨਾਮ ਨੇ ਜੀ, ਸਕੂਟਰ, LCDਆਂ, ਟਰੋਫੀਆਂ, ਵਾਸ਼ਿੰਗ ਮਸ਼ੀਨ ਤੇ ਇੱਧਰ ਪੱਖੇ ਹੋ ਗਏ ਜੀ, ਸਾਈਕਲ ਵਗੈਰਾ ਸਾਰੇ। ਜਾਣੀ ਕਿ ਵੀ ਇਹ ਜਿੰਨੇ ਇਨਾਮ ਨੇ, ਲੌਂਗੋਵਾਲ ਕਮੇਟੀ ਹੈ ਜਿਹੜੀ ਸਾਡੀ, ਉਸ ਟੀਮ ਨੇ ਆਪਦੀ ਜੇਬ ਦੇ ਵਿੱਚੋਂ ਤੈਅ ਕੀਤੇ ਹੋਏ ਨੇ। ਜੇ ਕੋਈ ਵੀ ਕਿਸਾਨ ਜਾਂ ਕੋਈ ਆਪਣੇ ਪਰਿਵਾਰ ਵੱਲੋਂ, NRI ਵੱਲੋਂ, ਕੋਈ ਵੀ ਆਪਦੇ ਵੱਲੋਂ ਕੋਈ ਇਨਾਮ ਪ੍ਰਮੋਟ ਕਰਨਾ ਚਾਹੁੰਦਾ ਹੈ, ਉਹਨੂੰ ਖੁੱਲ੍ਹਾ ਸੱਦਾ ਹੈ। ਠੀਕ ਹੈ ਜੀ, ਕਿਸੇ ਤੇ ਕੋਈ ਬੰਦਿਸ਼ ਨਹੀਂ। ਆਪਦੇ ਵੱਲੋਂ ਕਹਿਣਾ ਚਾਹੁੰਦਾ ਵੀ ਮੈਂ ਆਹ ਕੈਟਾਗਰੀ ਨੂੰ ਆਹ ਇਨਾਮ ਦੇਣਾ ਚਾਹੁੰਦਾ, ਉਹਨਾਂ ਨੂੰ ਖੁੱਲ੍ਹਾ ਸੱਦਾ ਜੀ। ਹੱਥ ਜੋੜ ਕੇ ਬੇਨਤੀ ਹੈ, ਸਾਡੀ ਟੀਮ, ਸਾਡੇ ਚੇਅਰਮੈਨ ਸਾਹਿਬ ਆਏ ਨੇ, ਪ੍ਰਤਾਪ ਜੀ ਆਏ ਨੇ, ਸਾਡੀ ਪੂਰੀ ਟੀਮ ਆਈ ਆ, ਕਾਲੇ ਬਾਈ ਉਰੀ ਤੇ ਇਸ ਲਈ ਰਾਜੂ ਬਾਈ ਉਰੀ ਸਾਰੇ ਆਏ ਨੇ। ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਤੁਸੀਂ ਉਸ ਮੇਲੇ ਤੇ 30 ਅਕਤੂਬਰ ਨੂੰ ਹਾਜ਼ਰੀਆਂ ਲਵਾਓ, ਆਪਣੇ ਜਾਨਵਰ ਪਾਓ, ਤਾਂ ਕਿ ਆਪਾਂ ਬੱਕਰੀ ਪਾਲਣ ਨੂੰ ਬੜ੍ਹਾਵਾ ਦੇ ਸਕੀਏ। ਬਸ ਇੰਨਾ।
ਬਾਈ ਜਗਦੀਪ ਜੀ, ਇੱਕ ਹੋਰ ਮਤਲਬ ਜਿਵੇਂ ਆਪਾਂ ਕੈਟਾਗਰੀਆਂ ਦੀ ਮੇਨ ਗੱਲ ਆ ਜਿਹੜੀ, ਕੈਟਾਗਰੀਆਂ ਕਿਹੜੀਆਂ ਕਿਹੜੀਆਂ ਨੇ ਤੇ ਕਿਹੜੇ ਕਿਹੜੇ ਜਾਨਵਰਾਂ ਦੇ, ਜਿਵੇਂ ਆਪਾਂ ਅਨੋਖਾ ਮੇਲਾ ਕਰਵਾ ਰਹੇ ਕਿ ਭੇਡਾਂ ਦਾ ਵੀ ਹੋਇਆ ਨਹੀਂ ਅੱਜ ਤੱਕ।
ਬਿਲਕੁਲ, ਗੱਲ ਅਧੂਰੀ ਰਹਿ ਗਈ ਸੀ। ਦੇਖੋ, ਬੱਕਰੀ ਦੇ ਵਿੱਚ ਕੀ ਹੈਗਾ, ਸਾਰੀਆਂ ਕੈਟਾਗਰੀਆਂ ਹੋ ਰਹੀਆਂ। 25 ਕਿਲੋ ਤੋਂ ਲੈ ਕੇ ਖੀਰਾ ਬੱਚਾ ਸ਼ੁਰੂ ਹੋਊਗਾ, ਉਦੋਂ ਜਿਹੜੇ ਘੱਟ weight ਦਾ ਬੱਚਾ ਹੋਊਗਾ ਉਹ ਨਹੀਂ ਐਂਟਰ ਕੀਤਾ ਜਾਊਗਾ। ਠੀਕ ਹੈ, 25 ਤੋਂ ਬਾਅਦ ਜਿੰਨਾ ਖੀਰਾ ਕੈਟਾਗਰੀ ਦੇ ਵਿੱਚ, ਫਿਰ ਦੋ ਦੰਦ, ਚਾਰ ਦੰਦ, ਛੇ ਦੰਦ, ਅੱਠ ਦੰਦ। ਠੀਕ ਹੈ, ਇਹ ਕੈਟਾਗਰੀਆਂ ਹੋਣਗੀਆਂ। ਬਾਕੀ ਭੇਡੂ ਆਲ ਓਵਰ ਇੱਕ ਰਿੰਗ ਲੱਗੂਗਾ। ਠੀਕ ਹੈ ਜੀ, ਅੱਠ ਦੰਦ, ਉਹਦੇ ਵਿੱਚ ਕੀ ਆ, ਆਪਣੇ ਪ੍ਰਦਰਸ਼ਨੀ ਦਿਖਾ ਸਕਦੇ ਹੋ। ਉਹਦੇ ਵਿੱਚੋਂ ਸੁਨੱਖੇ ਜਿਹੜੇ ਦੋ ਚਾਰ ਭੇਡੂ ਜਾਂ ਭੇਡਾਂ ਕੱਢਾਂਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਆਪਣਾ ਜਿਸ ਤਰ੍ਹਾਂ ਜੈਲਦਾਰ ਸਾਹਿਬ ਨੇ ਦੱਸਿਆ ਸੀ ਵੀ ਜੋ ਫੂਲਿਆਣਾ ਮੇਲਾ ਦੇ ਵਿੱਚ ਚੈਂਪੀਅਨ ਰਹੇ ਨੇ, ਉਹ ਨਹੀਂ ਐਂਟਰ ਹੋਣ ਦਿੱਤੇ ਜਾਣਗੇ। ਅੱਠ ਦੰਦ ਦੀ ਇਕੱਲਾ ਕੈਟਾਗਰੀ ਜਾਂ ਕਿਸੇ ਸਰਕਾਰੀ ਦੇ ਵਿੱਚ, ਇਹੀ ਇਤਰਾਜ਼ ਹੋਊਗਾ।
ਨਵੇਂ ਬੰਦਿਆਂ ਨੂੰ ਜਾਣੀ ਕਿ ਬਿਨਾਂ ਮੌਕਾ
ਨਵੇਂ ਬੰਦਿਆਂ ਨੂੰ ਮੌਕਾ ਮਿਲੂਗਾ। ਠੀਕ ਹੈ ਜੀ, ਇਸ ਲਈ ਸਾਰੇ ਵੱਧ ਚੜ੍ਹ ਕੇ ਆਓ। ਬਾਕੀ
ਅੱਛਾ, ਇੱਕ ਵੀਰ ਜੀ ਹੋਰ ਆ, ਖੱਸੀ ਬੱਕਰੇ ਦੇ ਮੁਕਾਬਲੇ ਕਰਾਏ ਜਾ ਰਹੇ ਨੇ।
ਖੱਸੀ ਬੱਕਰਿਆਂ ਦੇ? ਹਾਂਜੀ। ਉਹ ਕਿੱਦਾਂ ਹੋਣਗੇ ਜੀ?
ਉਹਦੇ ਵਿੱਚ ਐਂਟਰੀ
ਇਹ ਸਭ ਤੋਂ ਪਹਿਲਾਂ ਤੁਹਾਡੀ ਗੱਲ ਕੱਟ ਰਹੇ ਆ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ।
ਪੰਜਾਬ ਦੇ ਵਿੱਚ ਪਹਿਲੀ ਵਾਰ।
ਠੀਕ ਹੈ ਜੀ।
ਖੱਸੀ ਬੱਕਰੇ ਦੇ ਮੁਕਾਬਲੇ ਹੋਣਗੇ, ਉਹਦੇ weight ਦੇ ਹਿਸਾਬ ਨਾਲ ਉਹਦਾ ਕੱਢਿਆ ਜਾਊਗਾ ਉਹ।
ਥੋੜ੍ਹਾ ਪਿੱਛੇ ਪਿੱਛੇ ਹੋ ਜਾਓ ਜੀ।
ਜਿੰਨਾ weight ਜ਼ਿਆਦਾ ਹੋਊਗਾ, ਉਹਨੂੰ ਇਨਾਮ ਦਿੱਤਾ ਜਾਊ, ਚੰਗੇ ਇਨਾਮ ਦਿੱਤੇ ਜਾਣਗੇ। ਠੀਕ ਹੈ ਨਾ? ਉਹਦੀ ਐਂਟਰੀ ਹੋਊਗੀ 25 ਤਰੀਕ ਤੱਕ, 10ਵੇਂ ਮਹੀਨੇ ਦੀ 25 ਤਰੀਕ ਤੱਕ।
Online entry.
Online entry.
ਠੀਕ ਹੈ ਜੀ।
ਇਹ ਸਭ ਤੋਂ ਪਹਿਲਾਂ ਪਹਿਲੀ ਵਾਰੀ ਹੋ ਰਿਹਾ ਮੇਲੇ 'ਚ। ਠੀਕ ਹੈ ਜੀ। ਕਿਉਂਕਿ ਮਿਹਨਤ ਉਹ ਵੀ ਕਰ ਰਹੇ ਨੇ ਖੱਸੀ ਬੱਕਰੇ ਵਾਲੇ, ਲੋਕਾਂ ਦੇ ਘਰੇ ਖੜੇ ਨੇ, ਹਜੇ ਸ਼ੋਅ ਨਹੀਂ ਹੋ ਰਹੇ ਕੀ ਕਿਸੇ ਨੇ ਕੀ ਰੱਖੇ ਬੈਠੇ।
ਬਾਕੀ ਕੁਰਬਾਨੀ ਦੀ ਖੇਤੀ ਹੈ ਜੀ, ਖੱਸੀ ਬੱਕਰੇ ਕੁਰਬਾਨੀ ਦੀ ਇੱਕ ਤਰ੍ਹਾਂ ਦੀ ਖੇਤੀ ਆ। ਬਹੁਤ ਸਾਰੇ ਕਿਸਾਨ ਵੀਰ ਹੈ, ਉਹ ਕੁਰਬਾਨੀ ਤੇ ਉਸ ਮਾਲ ਨੂੰ ਤਿਆਰ ਕਰਦੇ ਆ, ਜੋ ਆਪਦਾ ਇੱਕ ਅੱਛਾ ਮੁਨਾਫਾ ਕਮਾ ਸਕਦੇ ਆ ਜੀ। ਮਿਹਨਤ ਹੈ, ਠੀਕ ਹੈ ਜੀ। ਇਸ ਲਈ ਬਾਕੀ ਹੋਰ ਕੋਈ ਕਿਸਾਨ ਵੀਰ ਕੁਛ ਇਹਦੇ ਬਾਰੇ ਕੋਈ ਪੁੱਛਣਾ ਚਾਹੁੰਦਾ ਹੋਵੇ, ਸਾਰੇ ਵੱਖ-ਵੱਖ ਵੀਡੀਓ ਪੈਣਗੀਆਂ, ਹੁਣ ਅਸੀਂ ਪੈਂਪਲੇਟ ਵੀ ਵੰਡਾਂਗੇ। ਤੇ ਬਾਕੀ ਸਾਡਾ ਸਾਥ ਦਿਓ ਵੱਧ ਤੋਂ ਵੱਧ। ਇਹੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਮੇਲਿਆਂ ਨੂੰ ਪ੍ਰਮੋਟ ਕਰੋ ਤਾਂ ਕਿ ਆਪਾਂ ਅੱਗੇ ਤੋਂ ਆਉਣ ਵਾਲੇ ਟਾਈਮ 'ਚ ਵੱਡੇ ਤੋਂ ਵੱਡੇ ਇਨਾਮ ਰੱਖ ਕੇ ਮੇਲਿਆਂ ਨੂੰ ਕਰਵਾ ਸਕੀਏ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ।
ਤੇ ਬਹੁਤ ਵੀਰ ਨਾ, ਮੈਂ ਮਤਲਬ ਰੋਜ਼ ਰੋਜ਼ ਦੇਖਦੇ ਹਾਂ ਆਪਾਂ ਬੱਕਰੀਆਂ ਦੇ, ਠੀਕ ਆ ਨਾ, ਮੇਲਿਆਂ ਤੇ ਜਾਂਦੇ ਆ, ਬਹੁਤ ਵੀਰ ਨਾਰਾਜ਼ ਵੀ ਨੇ ਮੇਲਿਆਂ ਤੋਂ, ਕਿਉਂਕਿ ਕਈ ਮੇਲਿਆਂ ਉੱਤੇ ਕੀ ਹੋਇਆ, ਜਮੀ ਨਵੀਆਂ ਕਮੇਟੀਆਂ ਨੇ ਜੱਜ ਚੁਣੇ ਜਿਹੜੇ 2-2 ਸਾਲ ਹੋ ਗਏ ਕੰਮ ਕਰਦੇ ਸੀ, ਠੀਕ ਆ, ਤੇ ਉਹਨਾਂ ਨਾਲ ਬਹੁਤ ਬੰਦੇ ਨਾਰਾਜ਼ ਵੀ ਹੋਏ, ਕਿਉਂਕਿ ਜਿਨ੍ਹਾਂ ਟੌਪ ਟੌਪ ਕੁਆਲਿਟੀ ਦੇ ਜਾਨਵਰ ਸੀ ਉਹਨਾਂ ਨੂੰ ਕੱਢਿਆ ਗਿਆ, ਤਾਂ ਬਹੁਤ ਬੰਦੇ ਨਾਰਾਜ਼ ਹੋਏ ਨੇ।
ਕਿੱਦਾਂ ਜੀ?
ਆਪਾਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਨਾਰਾਜ਼ ਦੀ ਮੌਕਾ ਨਹੀਂ ਮਿਲਣਾ, ਕਿਉਂਕਿ ਜਿਹੜੇ ਆਪਣੇ ਜੱਜ ਨੇ ਨਾ, ਇਦਾਂ ਦੇ ਜੱਜ ਨੇ, ਬਿਲਕੁਲ ਵੀ ਤੁਹਾਨੂੰ ਨਾਰਾਜ਼ ਨਹੀਂ ਕਰਨ ਦੇਣਗੇ, ਕਿਸੇ ਦਾ ਕੋਈ ਉਹ ਨਹੀਂ ਮਿਲਣਾ, ਕਿਉਂਕਿ ਪਾਣੀ ਦੀਆਂ ਚੋਲੀਆਂ ਭਰੀਆਂ ਜਾਣਗੀਆਂ ਜੀ।
ਹਾਂ, ਕੋਈ ਨੌਬਤ ਨਹੀਂ ਆਊ, ਪਾਰਸ਼ੈਲਿਟੀ ਵਾਲਾ ਕੋਈ ਕੰਮ ਹੀ ਨਹੀਂ ਜੀ 1%। ਹਾਂ, ਜਿਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਨੇ
ਜਿਹੜਾ ਫਸਟ ਟਾਈਮ ਇਹ ਕੰਮ ਹੋਊਗਾ, ਪਾਣੀ ਦੀਆਂ ਚੋਲੀਆਂ ਭਰੀ ਜਾਣਗੀਆਂ, ਕਸਮ ਚੱਕੀ ਜਾਊਗੀ ਜਦੋਂ ਆਪਣਾ ਕੰਮ ਸਟਾਰਟ ਕਰਾਂਗੇ, ਠੀਕ ਹੈ ਜੀ। ਕਲੀਅਰ, ਜਿਹੜਾ ਜਿੰਨੇ ਪਾਣੀ ਦਾ, ਜਿੰਨੇ ਪਾਣੀ 'ਚ ਓਨੇ ਪਾਣੀ 'ਚ, ਠੀਕ ਹੈ ਜੀ।
ਤੇ ਬਾਕੀ ਗੱਲ ਬਾਈ ਐਦਾਂ ਵਾ ਕਿ
ਕਿਸੇ ਦੀ ਕੋਈ ਸਿਫਾਰਸ਼ ਨਹੀਂ ਚੱਲੂਗੀ। ਬਹੁਤ ਬਾਈ ਸਾਨੂੰ ਫੋਨ ਕਰ ਰਹੇ ਨੇ, ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਸਾਡੇ ਅੱਗੇ ਕੋਈ ਫੋਨ ਨਾ ਕਰੇ, ਠੀਕ ਆ, ਕੋਈ ਸਿਫਾਰਸ਼ ਨਾ ਕਰੇ। ਜਿਸਨੇ ਆਪਣਾ ਜਾਨਵਰ ਚੈੱਕ ਕਰਨਾ ਵੀ ਕਿੰਨੇ ਪਾਣੀ 'ਚ ਆ, ਉਹ ਪਲੀਜ਼ 30 ਅਕਤੂਬਰ ਨੂੰ ਜ਼ਰੂਰ ਸਾਡੇ ਪਹੁੰਚੋ ਮੇਲੇ।
ਮੁਕਾਬਲੇ ਦੇ ਵਿੱਚ ਹੀ ਲੈ ਕੇ ਆਵੇ ਨਾ,
ਹਾਂਜੀ, ਮੁਕਾਬਲੇ 'ਚ ਲੈ ਕੇ ਆਓ।
ਬਾਕੀ ਬਾਈ ਐਦਾਂ ਕਹਿ ਸਕਦੇ ਹਾਂ, ਜਿਵੇਂ ਹੁਣ ਸਾਡੀ ਜਿਹੜੀ ਕੋਸ਼ਿਸ਼ ਹੋ ਸਕਦੀ ਹੈ ਸਾਡੀ ਟੀਮ ਦੀ, ਅਸੀਂ ਮੇਲੇ ਕਰਵਾ ਸਕਦੇ ਹਾਂ, ਠੀਕ ਹੈ ਜੀ।
ਬਿਲਕੁਲ
ਤੇ ਬੱਕਰੀ ਪਾਲਣ ਕਿੱਤੇ ਨੂੰ ਪ੍ਰਮੋਟ ਕਰਨ ਲਈ ਸਾਨੂੰ ਤੁਹਾਡਾ ਵੀ ਸਾਥ ਪੂਰਾ ਚਾਹੀਦਾ।
ਚਾਹੀਦਾ ਚਾਹੀਦਾ ਜੀ।
ਚਾਹੀਦਾ ਜੀ, ਚਾਹੀਦਾ ਬਿਲਕੁਲ ਬਾਈ ਜੀ, ਬਿਲਕੁਲ।
ਤੁਹਾਡੇ ਸਾਥ ਤੋਂ ਬਿਨਾਂ ਅਸੀਂ ਨਹੀਂ ਅੱਗੇ ਵੱਧ ਸਕਦੇ।
ਇੱਕ ਹੋਰ ਰਹਿ ਗਈ ਥੋੜੀ ਜਿਹੀ ਗੱਲ, ਜਿੰਨੇ ਵੀ ਸਾਡੇ ਕਮੇਟੀ ਮੈਂਬਰ ਨੇ, ਜਿੰਨੇ ਵੀ ਕਮੇਟੀ ਮੈਂਬਰ ਨੇ, ਉਹ ਆਪਦਾ ਜਾਨਵਰ ਨਹੀਂ ਪਾਉਣਗੇ।
ਪ੍ਰਤਾਪ ਜੀ ਆ ਜਾਓ, ਅੱਗੇ ਆ ਜਾਓ।
ਨਹੀਂ ਪਾਉਣਗੇ,
ਨਹੀਂ, ਬਿਲਕੁਲ ਜੀ।
ਹਾਂ ਜੀ,
ਇਹ ਕਿਉਂ?
ਕੋਈ ਜਾਨਵਰ ਨਹੀਂ।
ਜੇ ਉਹ ਪਾਉਣਗੇ, ਕੱਲ ਨੂੰ ਕੋਈ ਫਸਟ ਆਉਂਦਾ ਤਾਂ ਤੇ ਇਤਰਾਜ਼ ਖੜਾ ਹੋ।
ਉਹਦੇ ਇਤਰਾਜ਼ ਹੁੰਦਾ, ਉਹ ਆਪਦਾ
ਹਾਂਜੀ ਹਾਂਜੀ, ਨਹੀਂ ਪਾਉਣਗੇ,
ਅਸੀਂ ਜਿਹੜਾ ਕੰਮ ਕਰਨਾ, ਨਰੋਲ ਕਰਨਾ, ਵਧੀਆ
ਜਾਨਵਰ ਕੋਈ ਵੀ ਪਾ ਨਹੀਂ ਸਕਦਾ, ਕਿੰਨੀ ਸੁਨੱਖਾ ਕਿਸ ਦਾ ਕਿਹਾ ਜੀ ਆ।
ਨਾ ਜੀ, ਅਸੀਂ ਪਾਉਂਦੇ ਨਹੀਂ ਕਮੇਟੀਆਂ
ਕਰਨਾ।
ਇੱਕ ਜਾਨਵਰ ਨਹੀਂ ਪਾਊਗਾ।
ਬਾਕੀ ਦੂਜੀ ਗੱਲ, ਹਰ ਸਾਲ ਇਸੇ ਤਰੀਕ ਨੂੰ ਮੇਲਾ ਲੱਗਣਾ, ਇਹ ਨਹੀਂ
ਆਪਾਂ ਮੇਲਾ ਕਰਾਉਣਾ।
ਬੋਲੇ ਸੋ
ਹੈਗਾ।
ਐਂਟਰੀ ਫੀਸ ਦੱਸ ਦਿਓ, ਐਂਟਰੀ ਫੀਸ ਦੱਸ ਦਿਓ, ਐਂਟਰੀ ਫੀਸ ਦਾ ਕੁਐਸਚਨ, ਐਂਟਰੀ ਫੀਸ
ਨਿਹਾਲ।
ਤੇ ਬਾਕੀ ਹਨਾ, ਜਿਵੇਂ ਬਾਈ ਉਹਨਾਂ ਨੇ ਦੱਸਿਆ ਹੀ ਆ ਹਨਾ ਵੀ ਹਰ ਇੱਕ ਸਾਲ ਜਿਹੜਾ ਮੇਲਾ ਹੋਇਆ ਕਰਵਾਇਆ ਜਾਏਗਾ, ਤੇ ਉਹਦੇ 'ਚ ਇਨਾਮ ਵੀ ਆ ਜਿਹੜੇ ਸਾਡੀ ਟੀਮ ਵੱਲੋਂ ਇਸ ਵਾਰ ਸਕੂਟਰ ਆ, ਤੇ ਗਾਂਹ ਨੂੰ ਪਤਾ ਨਹੀਂ ਕੀ ਹੋ ਸਕਦਾ।
ਕਿੰਨੀ ਆ? ਵਧਾ ਕੇ ਰੱਖਾਂਗੇ, ਹੋ ਸਕਦਾ ਮੋਟਰਸਾਈਕਲ ਵੀ ਬੁਲਟ ਵੀ ਰੱਖ।
ਉਹਦੇ ਵਿੱਚ ਕੀ ਆ,
ਉਹ ਪੋਸਟਰ ਦਿਖਾ ਦਿਓ ਜੀ ਸਾਰਾ।
ਹਾਂਜੀ ਹਾਂਜੀ,
ਉਹਦੇ ਲਈ ਕੀ ਆ ਬਾਈ ਜੀ, ਸਾਨੂੰ ਤੁਹਾਡਾ ਜਿਹੜਾ ਸਾਥ ਦੀ ਲੋੜ ਆ। ਵੱਧ ਚੜ ਕੇ ਮੇਲੇ ਦੇ ਵਿੱਚ ਆਓ, ਇਸ ਲਈ ਸਾਨੂੰ ਉਤਸ਼ਾਹ ਮਿਲੇ, ਸਾਨੂੰ ਵੀ ਉਤਸ਼ਾਹ ਮਿਲੇ ਕਿ ਅੱਗੇ ਅੱਗੇ ਨੂੰ ਅਸੀਂ ਜਿਹੜਾ ਸਕੂਟਰ ਦੀ ਜਗ੍ਹਾ ਕੋਈ ਹੋਰ ਚੀਜ਼ ਰੱਖੀਏ, ਵੱਡੀ ਚੀਜ਼ ਰੱਖੀਏ, ਯੂਨੀਕ ਚੀਜ਼ ਰੱਖੀਏ, ਹਨਾ, ਕਹਿੰਦਾ ਜੀ ਜਗਦੀਪ ਭਾਈ?
ਬਿਲਕੁਲ ਬਾਈ ਜੀ, ਬਿਲਕੁਲ।
ਬਿਲਕੁਲ ਬਾਈ, ਸਹੀ ਗੱਲ।
ਤੇ ਇਹਦੇ 'ਚ ਬਾਈ ਇੱਕ ਗੱਲ ਹੋਰ ਆ ਗਈ, ਐਂਟਰੀਆਂ ਦਾ ਕੀ ਇਸ਼ੂ ਆ ਵੀ ਜਿਹੜੀ ਕੈਟਾਗਰੀ ਦੀ ਐਂਟਰੀ ਕੀ ਆ?
ਐਂਟਰੀ ਬਾਈ ਜੀ 300 ਰੁਪਿਆ ਖੀਰੇ ਤੋਂ ਲੈ ਕੇ ਹੈ, ਉਸ ਤੋਂ ਬਾਅਦ 4 ਦੰਦ, 6 ਦੰਦ, 8, 6 ਦੰਦ ਤੱਕ, 2 ਦੰਦ ਤੋਂ ਲੈ ਕੇ 6 ਤੱਕ 400 ਹੈ ਜੀ। 8 ਦੰਦ ਦੀ ਐਂਟਰੀ ਹੈ ਜਿਹੜੀ ਉਹ 500 ਹੈ।
ਖੱਸੀਆਂ ਦੀ ਐਂਟਰੀ ਕਿੰਨੀ ਹੋਊਗੀ?
ਜੇ ਭੇਡਾਂ ਦੀ ਜੀ
ਖੱਸੀਆਂ ਦੀ
ਖੱਸੀਆਂ ਦੀ ਖੱਸੀਆਂ ਦੀ 500 ਰੁਪਏ ਰੱਖੀ ਗਈ ਹੈ।
ਤੇ ਭੇਡਾਂ ਦੀ ਜੀ?
ਭੇਡਾਂ ਦੀ 400 ਜੀ।
ਭੇਡਾਂ ਦੀ।
ਖੱਸੀਆਂ ਦੀ ਆਨਲਾਈਨ ਹੈ, ਖੱਸੀਆਂ ਦੀ ਆਨਲਾਈਨ ਹੈ, 25 ਤਾਰੀਖ ਤੱਕ ਆਨਲਾਈਨ
ਖੱਸੀਆਂ ਦੀ 25 ਤਰੀਕ ਤੱਕ ਆਨਲਾਈਨ ਐਂਟਰੀ ਹੋਣੀ ਹੈ।
ਲੋ ਜੀ ਬਾਈ, ਤੁਸੀਂ ਜਿਹੜੇ ਖੱਸੀ ਬੱਕਰੇ ਜੇ ਬਈ ਵੀਰਾਂ ਨੇ ਐਂਟਰੀ ਕਰਵਾਉਣੇ ਆ ਤਾਂ ਉਹ ਪੋਸਟਰ ਦੇ ਉੱਪਰ ਨੰਬਰ ਦਿੱਤੇ ਹੋਏ ਨੇ, ਠੀਕ ਆ, ਉਹਨਾਂ ਤੇ ਤੁਸੀਂ ਆਨਲਾਈਨ ਐਂਟਰੀ ਕਰਵਾ ਸਕਦੇ ਹੋ।
ਹੋਣੀ ਆ ਖੱਸੀਆਂ।
30 ਅਕਤੂਬਰ ਨੂੰ ਮੇਲਾ ਹੈ ਤੇ 25 ਅਕਤੂਬਰ ਤੱਕ ਜਿਹੜੀਆਂ ਐਂਟਰੀਆਂ ਹੋਣਗੀਆਂ, ਠੀਕ ਆ ਜੀ, ਉਹ ਤੁਸੀਂ ਆਪਣੇ ਜਾਨਵਰ ਤਿਆਰ ਕਰ ਲਓ ਤੇ ਐਂਟਰੀਆਂ ਜਿਹੜੀਆਂ ਪਹਿਲਾਂ ਕਰਵਾ ਲਓ।
ਤੇ ਹਿਮਾਚਲ ਹਰਿਆਣੇ ਤੋਂ ਵੀ ਜੇ ਕੋਈ ਵੀਰ ਜਾਨਵਰ ਲੈ ਕੇ ਆਇਆ ਤਾਂ ਆਪਾਂ ਉਹਨੂੰ ਐਂਟਰ ਕਰਾਂਗੇ, ਕਿਸੇ ਨੂੰ ਨਾਰਾਜ਼ ਨਹੀਂ ਕਰਾਂਗੇ।
ਹਾਂ, ਤੇ ਇੱਕ ਗੱਲ ਹੋਰ ਬਾਈ ਵੱਡੀ, ਤੇ ਜਿਵੇਂ ਜਗਦੀਪ ਬਾਈ ਜਿਹੜੇ ਬਾਹਰਲੋਂ ਸਟੇਟ ਤੋਂ ਬੰਦੇ, ਅੰਦਰ ਸਟੇਟ ਤੋਂ ਬੰਦੇ ਆਉਂਦੇ ਨੇ, ਮਹਾਰਾਸ਼ਟਰ ਲਾ ਲਓ, ਕੇਰਲਾ, ਕਰਨਾਟਕਾ ਲਾ ਲਓ ਜਾਂ ਹਿਮਾਚਲ ਲਾ ਲਓ, ਉਹਨਾਂ ਦੇ ਰਹਿਣ ਦਾ ਖਾਸ ਪ੍ਰਬੰਧ, ਕਿਉਂਕਿ ਉਹ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਆਉਣਗੇ।
ਆ ਸਕਦੇ ਨੇ, ਆਪਾਂ ਸਾਰਿਆਂ ਨੂੰ ਓਪਨ ਹੈ।
ਹਾਂਜੀ, ਹੈਗਾ ਜੀ, ਬਿਲਕੁਲ ਹੈਗਾ।
ਹੈਗਾ ਰਹਿਣ ਦਾ ਪ੍ਰਬੰਧ ਸੇਫ ਆ।
ਇੱਕ ਦਿਨ ਪਹਿਲਾਂ ਸਾਨੂੰ ਕਾਲ ਕਰੋ, ਸਾਡਾ ਸਾਰਾ ਇੱਕ ਦਿਨ ਪਹਿਲਾਂ ਸਾਰੇ ਪ੍ਰਬੰਧ ਕੰਪਲੀਟ ਹੋਣਗੇ।
ਠੀਕ ਹੈ ਜੀ,
ਪਰ ਬੇਨਤੀ ਇੱਕ ਹੈ ਵੀ ਆਪਦੀ ਐਂਟਰੀ ਪਹਿਲਾਂ ਕਰਾ ਦਿਓ ਜੀ, ਵੀ ਅਸੀਂ ਕੱਲ ਨੂੰ ਆ ਰਹੇ ਹਾਂ,
ਆ ਰਹੇ
ਹਾਂਜੀ,
ਤਾਂ ਕਿ ਆਪਾਂ ਉਨੇ ਬੰਦਿਆਂ ਦੀ ਉਨੀ ਟੀਮ ਦਾ ਪ੍ਰਬੰਧ ਕਰ ਸਕੀਏ।
ਪ੍ਰਬੰਧ ਕਰ ਸਕਦੇ। ਦੇਖ ਸਕਦੇ ਹੋ ਬਾਈ ਤੁਸੀਂ, ਲੌਂਗੋਵਾਲ ਦੇ ਵਿੱਚ 30 ਅਕਤੂਬਰ ਨੂੰ ਪੂਰਾ ਵੱਡਾ ਮੇਲਾ ਹੋਣ ਜਾ ਰਿਹਾ, ਜਿਹਦੇ ਵਿੱਚ ਪਹਿਲਾ ਇਨਾਮ 8 ਦੰਦ ਬੱਕਰੀ ਨੂੰ ਸਕੂਟਰ ਤੇ ਬੱਕਰੀ ਨੂੰ LCD, ਮਸ਼ੀਨਾਂ, ਪੱਖੇ, ਸਾਈਕਲ, ਹੋਰ ਵੀ ਬਹੁਤ ਇਨਾਮ ਨੇ, ਤੁਹਾਨੂੰ ਮੌਕੇ ਤੇ ਦੱਸਾਂਗੇ।
ਆ ਸਿੱਧਾ ਕਰ ਜਗਦੀਪ ਭਾਈ ਬਣੀ। ਬਹੁਤ ਸਾਰੇ
ਹੋ ਸਕਦਾ ਇਹ ਤੋਂ ਉੱਪਰ ਵੀ ਇਨਾਮ ਮਿਲ ਜਾਣ ਜੇ ਸਾਨੂੰ ਪੂਰਾ ਵਧੀਆ ਰਿਸਪੌਂਸ ਮਿਲਿਆ ਜਾਂ ਹੁਣ ਜਾਂ NRI ਵੀਰ ਜਿਵੇਂ ਜਗਦੀਪ ਬਾਈ ਉਹਨਾਂ ਨੇ ਦੱਸਿਆ ਹੁੰਗਾਰਾ ਦੇਣਗੇ, ਤਾਂ ਇਹ ਹੋ ਸਕਦਾ ਇਹ ਤੋਂ ਵੱਡੇ ਇਨਾਮ ਵੀ ਅਸੀਂ ਅਨਾਉਂਸ ਕਰ ਦਈਏ, ਕਿ ਨਹੀਂ ਬਾਈ?
ਅਨਾਉਂਸ ਕਰਦੇ ਬਿਲਕੁਲ ਬਾਈ ਜੀ, ਬਿਲਕੁਲ। ਬਾਕੀ ਤੁਹਾਡੇ ਸਾਥ ਦੀ ਲੋੜ ਆ, ਬਸ ਇਸੇ ਤਰ੍ਹਾਂ ਜੁੜੇ ਰਹੋ। ਹਰ ਮਹੀਨੇ ਹਰ ਮੰਡੀ ਹਰ ਮੇਲੇ ਦੇ ਵਿੱਚ ਇਹ ਵੀਡੀਓ ਪੈਣਗੀਆਂ। 30 ਅਕਤੂਬਰ ਤੱਕ ਵੱਧ ਤੋਂ ਵੱਧ ਇਹਨੂੰ ਪ੍ਰਮੋਟ ਕਰ ਸਕਦੇ ਹੋ, ਆਪਣੇ ਪਿੰਡ ਦੇ ਵਿੱਚ ਆਵਾਜ਼ ਦਿਓ, ਇਹੀ ਤੁਹਾਡੀ ਇੱਕ ਸੇਵਾ ਹੈ ਬਸ।
ਇੱਕ ਹੋਰ ਬਾਈ, ਮੈਂ ਦੇਖੋ ਬਾਈ ਹੁਣ ਸਾਰੇ ਖੜੇ, ਸਾਡੀ ਸੀਨੀਅਰ ਕਮੇਟੀ ਖੜੀ ਆ, ਆਪਾਂ ਇਹਨਾਂ ਤੋਂ ਬਿਨਾਂ ਲਾਈਵ ਦੇ ਵਿੱਚ ਵੀਡੀਓ ਦੇ ਵਿੱਚ ਹੀ ਕਹਿ ਰਹੇ ਆ ਵੀ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂ ਔਰ ਸਾਡੇ ਜਿਹੜਾ ਆਪਣਾ ਸਾਰਿਆਂ ਦਾ ਮੇਲਾ ਹੋ ਰਿਹਾ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੂ, ਉਹਨੂੰ ਮੇਲੇ ਦੇ ਉੱਤੇ ਸਪੈਸ਼ਲ ਸਨਮਾਨ ਕੀਤਾ ਜਾਊਗਾ।
ਸਪੈਸ਼ਲ
ਜ਼ਰੂਰ ਜੀ ਜ਼ਰੂਰ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਉਹਨੂੰ ਮੇਲੇ ਦੇ ਉੱਤੇ ਸਪੈਸ਼ਲ ਆ ਜਿਹੜਾ ਵਧੀਆ ਮਾਨ ਸਨਮਾਨ ਕੀਤਾ ਜਾਊਗਾ ਜਿਹੜਾ ਮੇਲੇ ਨੂੰ ਪ੍ਰਮੋਟ ਕਰੂਗਾ ਤੇ ਉਹ ਵੀਡੀਓ ਨੂੰ ਜਿਹੜਾ ਸ਼ੇਅਰ ਕਰੂਗਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਠੀਕ ਹੈ ਜੀ,
ਲਓ ਜੀ ਬਾਈ ਜੀ, 30 ਤਰੀਕ ਨੂੰ ਹੋ ਰਿਹਾ ਹੈਗਾ ਮੇਲਾ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਵੀਰ ਇਸ ਮੇਲੇ ਦੇ ਵਿੱਚ ਪਹੁੰਚ ਸਕਣ ਤੇ ਚੰਗੇ ਤੋਂ ਚੰਗੇ ਇਨਾਮ ਜਿਹੜੇ ਪ੍ਰਾਪਤ ਕਰ ਸਕਣ।
ਲੋਕੇਸ਼ਨ ਦੱਸ
ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਦੀ ਤਾਂ ਨੇਰੀ ਲਿਆ ਦਿਓ। ਠੀਕ ਆ ਬਾਈ ਜੀ।
ਤੇ ਜ਼ਰੂਰ ਭਾਈ ਇੱਕ ਲੋਕੇਸ਼ਨ ਜ਼ਰੂਰ ਦੱਸ ਦਿਓ ਬਾਈ।
ਲੋਕੇਸ਼ਨ ਬਾਈ ਜੀ।
ਲੌਂਗੋਵਾਲ ਦੱਸ ਦਿਓ।
ਲੋਕੇਸ਼ਨ ਜੀ ਜ਼ਿਲ੍ਹਾ ਸੰਗਰੂਰ, ਸੁਨਾਮ, ਸੁਨਾਮ ਤੋਂ ਮੜਵਰ ਹੋ ਕੇ ਤੇ ਲੌਂਗੋਵਾਲ ਪੈਂਦਾ। ਸੁਨਾਮ ਤੋਂ ਸਿੱਧਾ ਵੀ ਮਤਲਬ ਲੌਂਗੋਵਾਲ ਪੈਂਦਾ। ਤੇ ਜਿਹੜਾ ਵੀਰ ਉਧਰੋਂ ਮਤਲਬ ਬਠਿੰਡੇ ਤੋਂ ਆਊਗਾ, ਬਰਨਾਲਾ ਹੋ ਕੇ ਆਊਗਾ, ਉਹ ਬਾਈ ਮੜਵਰ ਤੋਂ ਆ ਕੇ ਸਿੱਧਾ ਮਤਲਬ ਲੌਂਗੋਵਾਲ ਨੂੰ ਆ ਸਕਦਾ।
ਤੁਸੀਂ ਦੇਖ ਸਕਦੇ ਹੋ ਬਾਈ ਲੌਂਗੋਵਾਲ ਪਿੰਡ ਮੰਡੇਰ ਕਲਾਂ ਰੋਡ ਦੇ ਉੱਪਰ ਮੰਡੀ ਵੀ ਸਾਰੇ ਵੀਰਾਂ ਨੂੰ ਪਤਾ ਉੱਥੇ ਹੀ ਲੱਗਦੀ ਹੈ ਤੇ ਮੇਲਾ ਵੀ ਉਸੇ ਸਥਾਨ ਤੇ ਹੀ ਹੋਵੇਗਾ। ਤੁਸੀਂ ਹੇਠ ਦਿੱਤੇ ਨੰਬਰਾਂ ਤੇ ਬਾਈ ਕਨੈਕਟ ਵੀ ਕਰ ਸਕਦੇ ਹੋ। ਬਾਕੀ ਸਾਡੇ ਸਾਰੇ social media, Facebook, Instagram, YouTube ਤੇ ਪੋਸਟਰ ਪਏ ਨੇ, ਨੰਬਰ ਪਏ ਨੇ, ਤੁਸੀਂ ਉਹਨਾਂ ਦਾ ਵੀ ਕੰਟੈਕਟ ਕਰ ਸਕਦੇ ਹੋ।
ਨੰਬਰ ਪਾਈ ਨੇ।
ਤੇ ਸਾਡੀ ਪੂਰੀ ਸਮੁੱਚੀ ਟੀਮ ਲੌਂਗੋਵਾਲ ਮੇਲਾ ਕਮੇਟੀ ਵੱਲੋਂ ਸਾਰਿਆਂ ਦਾ ਧੰਨਵਾਦ। ਤੇ ਤਰਸੇਮ ਬਾਈ ਨੇ ਕਿਹਾ ਵੀਡੀਓ ਦੀ ਸ਼ੇਅਰ ਵਾਲੀ ਤਾਂ ਨੇਰੀ ਲਿਆ ਦਿਓ।
ਨੇਰੀ ਲਿਆ।
ਠੀਕ ਹੈ ਬਾਈ, ਮਿਲਦੇ ਆ ਅਗਲੀ ਵੀਡੀਓ ਤੇ, ਤੁਸੀਂ ਮੇਲੇ ਤੇ ਜ਼ਰੂਰ ਆਉਣਾ। ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ ਜੀ।
ਧੰਨਵਾਦ।